Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਅਗਲੀ ਤਰੀਕ ਉੱਤੇ ਜਦੋਂ ਗੋਂਦੀ ਪੇਸ਼ ਹੋਇਆ, ਉਹਨੇ ਦੇਖਿਆ ਜੱਜ ਮੁਸਕਰਾ ਰਿਹਾ ਸੀ। ਦੋਵਾਂ ਵਕੀਲਾਂ ਨਾਲ ਹੀ ਹੱਸ-ਹੱਸ ਬੋਲਦਾ। ਨਹੀਂ ਤਾਂ ਪਹਿਲੀਆਂ ਤਰੀਕਾਂ ਵੇਲੇ ਗੋਂਦੀ ਵੇਖਦਾ, ਜੱਜ ਮੱਚਿਆ ਬੁਝਿਆ ਜਿਹਾ ਰਹਿੰਦਾ। ਅੱਧੀ ਗੱਲ ਸੁਣਦਾ, ਅੱਧੀ ਨਹੀਂ ਸੁਣਦਾ ਸੀ। ਵੱਡੂ ਖਾਊਂ ਕਰਦਾ, ਜਿਵੇਂ ਇਹ ਜੱਜ ਨਹੀਂ ਕੋਈ ਪੁਲਿਸ ਅਫਸਰ ਹੋਵੇ। ਉਸ ਦਿਨ ਵਕੀਲਾਂ ਨੇ ਥੋੜ੍ਹੀ-ਥੋੜ੍ਹੀ ਜਿਰ੍ਹਾ ਵੀ ਕੀਤੀ। ਗੋਂਦੀ ਦਾ ਵਕੀਲ ਆਪਣੀ ਟੁੱਟੀ ਐਨਕ ਨੂੰ ਵਾਰ-ਵਾਰ ਠੀਕ ਕਰਦਾ ਅਤੇ ਜੱਬੇ ਨਾਲ ਬੋਲਦਾ ਸੀ। ਹੱਸਦੇ-ਹੱਸਦੇ ਹੀ ਜੱਜ ਨੇ ਪੰਦਰਾਂ ਦਿਨਾਂ ਦੀ ਤਰੀਕ ਦੇ ਦਿੱਤੀ। ਟੁੱਟੀ ਐਨਕ ਵਾਲਾ ਮਧਰਾ ਵਕੀਲ ਖੁਸ਼ ਹੋ ਗਿਆ। ਦੂਜਾ ਵਕੀਲ ਵੀ ਖੁਸ਼, ਪਰ ਦੋਵੇਂ ਹੀ ਕੁਝ-ਕੁਝ ਉਦਾਸ ਜਿਹੇ ਸਨ। ਗੋਂਦੀ ਅਤੇ ਉਸਦੇ ਸਾਥੀ ਨੰਬਰਦਾਰ ਪਾਖਰ ਸਿੰਘ ਤੇ ਪ੍ਰੀਤਮ ਗੱਲਾਂ ਕਰਨ ਲੱਗੇ। ਹੈਰਾਨ ਹੋਏ ਕਿ ਪਹਿਲਾਂ ਤਾਂ ਤਰੀਕ ਦੋ-ਦੋ, ਤਿੰਨ-ਤਿੰਨ ਜਾਂ ਛੇ-ਛੇ ਮਹੀਨਿਆਂ ਦੀ ਪੈਂਦੀ ਰਹੀ ਸੀ, ਪਰ ਹੁਣ ਇਹ ਪੰਦਰਾਂ ਦਿਨ ਦੀ ਹੀ ਤਰੀਕ ਕਿਉਂ ਦੇ ਗਏ? ਤੇ ਨਾਲੇ ਤਰੀਕ ਕਿਉਂ ਦਿੱਤੀ, ਫੈਸਲਾ ਹੀ ਕਿਉਂ ਨਹੀਂ ਸੁਣਾਇਆ? ਗੋਂਦੀ ਨੇ ਫਿਕਰ ਕੀਤਾ, ਦੋ ਹਜ਼ਾਰ ਦਾ ਕੋਈ ਅਸਰ ਹੋਇਆ ਲੱਗਦਾ ਨਹੀਂ। ਪਰ ਆਪਣੇ ਅੱਡੇ ਉੱਤੇ ਜਾ ਕੇ ਵਕੀਲ ਨੇ ਉਹਨਾਂ ਨੂੰ ਸਮਝਾਇਆ ਕਿ ਹੁਣ ਅਗਲੀ ਤਰੀਕ ਉੱਤੇ ਤਾਂ ਬਸ ਸਮਝੋ ਫੈਸਲਾ ਹੀ ਹੋਣਾ ਹੈ। ਵਕੀਲ ਕੋਲੋਂ ਵਿਦਾ ਹੋ ਕੇ ਉਹ ਲਾਲਾ ਦੌਲਤ ਰਾਮ ਵੱਲ ਹੋਏ। ਉਹ ਪਹਿਲਾਂ ਹੀ ਬੋਲ ਉੱਠਿਆ, ਕਿਉਂ, ਕਿੱਦਣ ਦੀ ਪੈ ਗਈ? ਪਾਖਰ ਸਿੰਘ ਕਹਿੰਦਾ, ਅਗਲੇ ਤੋਂ ਅਗਲੇ ਬੁੱਧਵਾਰ ਫੇਰ ਆਉਣਾ। ਬੱਸ ਨੰਬਰਦਾਰਾ, ਠੀਕ ਹੈ। ਕੀ ਠੀਕ ਹੈ? ਗੋਂਦੀ ਤੱਤਾ ਜਿਹਾ ਹੋ ਕੇ ਬੋਲਿਆ। ਦੌਲਤ ਰਾਮ ਆਪਣੀ ਗੱਦੀ ਤੋਂ ਉੱਠਿਆ। ਨੰਬਰਦਾਰ ਨੇ ਗੋਂਦੀ ਨੂੰ ਪਰੇ ਜਿਹੇ ਲਿਜਾ ਕੇ ਉਹਨਾਂ ਦੀਆਂ ਬਾਹਾਂ ਫੜ ਕੇ ਕਿਹਾ, ਮੇਰੀ ਸਾਰੀ ਗੱਲ ਕੀਤੀ ਐ, ਅਗਲੀ ਤਰੀਕ ਤੇ ਪੱਕਾ ਫੈਸਲਾ ਹੋਊ ਹੁਣ। ਤੁਸੀਂ ਕੰਨ ਭਰ ਸੌਂ ਜਾਓ ਜਾ ਕੇ। ਮੂੰਹ ਤੇ ਥੁੱਕ ਦਿਓ ਜੇ ਕਾਣ-ਮੀਣ ਹੋਵੇ ਕੋਈ। ਉਹਨਾਂ ਦਾ ਦਿਲ ਟਿਕਾਣੇ ਆ ਗਿਆ ਤੇ ਫੇਰ ਉਹ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਬੱਸ ਅੱਡੇ ਜਾ ਕੇ ਬੱਸ ਦੀ ਉਡੀਕ ਕਰਨ ਲੱਗੇ। ਚਾਹ ਵੀ ਪੀ ਲਈ। ਦੋ-ਦੋ ਘੰਟਿਆਂ ਬਾਅਦ ਬੱਸ ਮਿਲਦੀ। ਚਾਰ ਵਜੇ ਵਾਲੀ ਬੱਸ ਦਾ ਟਾਈਮ ਸੀ। ਉਹੀ ਗੱਲ ਹੋਈ। ਅਗਲੇ ਪੰਦਰਾਂ ਦਿਨਾਂ ਨੂੰ ਜਦੋਂ ਉਹ ਤਰੀਕ ਉੱਤੇ ਗਏ, ਜੱਜ ਨੇ ਫੈਸਲਾ ਹੀ ਸੁਣਾਇਆ। ਫੈਸਲਾ ਗੋਂਦੀ ਦੇ ਹੱਕ ਵਿੱਚ ਹੋ ਗਿਆ। ਤੀਰਥ ਸਿੰਘ ਤੇ ਉਹਦੇ ਬੰਦੇ ਕੰਨ ਵਲੇਟ ਕੇ ਉੱਥੋਂ ਤੁਰਦੇ ਹੋਏ। ਤੀਰਥ ਦਾ ਵਕੀਲ ਹੱਥ ਝਾੜ ਕੇ ਆਪਣੇ ਅੱਡੇ ਉੱਤੇ ਜਾ ਬੈਠਾ। ਅਗਲੇ ਕੇਸ ਦੀ ਸੁਣਵਾਈ ਦਾ ਇੰਤਜ਼ਾਰ ਕਰਨ ਲੱਗਿਆ। ਟੁੱਟੀ ਐਨਕ ਵਾਲਾ ਮਧਰਾ ਵਕੀਲ ਅੱਡੀਆਂ ਚੁੱਕ-ਚੁੱਕ ਕੇ ਗੱਲਾਂ ਕਰ ਰਿਹਾ ਸੀ। ਕਹਿ ਰਿਹਾ ਸੀ, ਰਾਤ ਬਾਰਾਂ ਵਜੇ ਤੱਕ ਬੈਠਾ ਰਿਹਾ, ਤੁਹਾਡੇ ਕੇਸ ਦੀਆਂ ਕਿਤਾਬਾਂ ਹੀ ਸਟੱਡੀ ਕੀਤੀਆਂ। ਮੈਨੂੰ ਤਾਂ ਪਹਿਲਾਂ ਪਤਾ ਸੀ, ਹੁਣ ਤਾਂ ਖੁਸ਼ ਹੋ ਨਾ? ਗੋਂਦੀ ਮੋਢੇ ਉੱਤਲਾ ਲਾਲ ਪਰਨਾ ਵਾਰ-ਵਾਰ ਠੀਕ ਕਰਦਾ ਤੇ ਵਕੀਲ ਨੂੰ ਅਸੀਸਾਂ ਦੇਣ ਲੱਗਦਾ। ਨੰਬਰਦਾਰ ਵਕੀਲ ਦੀ ਤਾਰੀਫ਼ ਕਰਦਾ ਤੇ ਆਪਣੀਆਂ ਨਿੱਕੀਆਂ ਖਚਰੀਆਂ ਅੱਖਾਂ ਵਿੱਚ ਗੁੱਝਾ-ਗੁੱਝਾ ਮੁਸਕਰਾਉਂਦਾ ਵੀ। ਗੋਂਦੀ ਨੇ ਵਕੀਲ ਦਾ ਬਕਾਇਆ ਦਿੱਤਾ ਤੇ ਫੈਸਲੇ ਦੀ ਨਕਲ ਅਗਲੇ ਮੰਗਲਵਾਰ ਲੈਣ ਕਰਕੇ ਉਹ ਵਿਦਾ ਹੋ ਗਿਆ।
ਦੌਲਤ ਰਾਮ ਕੋਲ ਉਹ ਗਏ ਤਾਂ ਐਨਕ ਉੱਤੋਂ ਦੀ ਝਾਕ ਕੇ ਉਹ ਉੱਭੜ ਕੇ ਬੋਲਿਆ, "ਕਿਉਂ ਪੰਡਤ ਜੀ, ਕੋਈ ਬਰਫ਼ੀ ਦਾ ਟੁਕੜਾ ਸਾਡੇ ਮੂੰਹ 'ਚ ਵੀ ਪਾ ਦਿਓ ਹੁਣ ਤਾਂ।" ਨੰਬਰਦਾਰ ਤੇ ਪ੍ਰੀਤਮ ਦੌਲਤ ਰਾਮ ਕੋਲ ਬੈਠੇ ਰਹੇ ਤੇ ਗੋਂਦੀ ਭੱਜ ਕੇ ਬਾਜ਼ਾਰ ਵਿੱਚੋਂ ਕਿੱਲੋ-ਕਿੱਲੋ ਦੇ ਦੋ ਲਿਫ਼ਾਫ਼ੇ ਬਰਫ਼ੀ ਦੇ ਲੈ ਆਇਆ। ਇੱਕ ਲਿਫ਼ਾਫ਼ਾ ਉਹਨੇ ਦੌਲਤ ਰਾਮ ਨੂੰ ਦਿੱਤਾ ਤੇ ਦੂਜੇ ਲਿਫ਼ਾਫ਼ੇ ਵਿੱਚੋਂ ਬਰਫ਼ੀ ਦੀਆਂ ਟੁਕੜੀਆਂ ਆਪਣੇ ਵਕੀਲ, ਉਹਦੇ ਮੁਨਸ਼ੀ, ਪਾਖਰ, ਪ੍ਰੀਤਮ ਤੇ ਕੋਲ ਖੜ੍ਹੇ ਹੋਰ ਬੰਦਿਆਂ ਨੂੰ ਵੰਡ ਦਿੱਤੀਆਂ। ਦੌਲਤ ਰਾਮ ਨੇ ਗੱਦੀ ਤੋਂ ਉੱਠ ਕੇ ਪਾਖਰ ਨੰਬਰਦਾਰ ਦਾ ਹੱਥ ਘੁੱਟਿਆ ਤੇ ਆਖਣ ਲੱਗਿਆ, "ਨੰਬਰਦਾਰਾ, ਤੂੰ ਕੰਮ ਦੱਸਿਆ ਕਰ, ਆਪਾਂ ਤਾਂ ਦਾਸ ਆਂ ਤੇਰੇ।" ਉਹ ਅੱਡੇ ਉੱਤੇ ਆਏ ਤਾਂ ਪ੍ਰੀਤਮ ਹੱਸ ਕੇ ਕਹਿੰਦਾ, "ਅੱਜ ਤਾਂ ਦੋ ਬੋਤਲਾਂ ਦਾ ਹੱਕ ਬਣਦਾ ਪੰਡਤਾ।" ਖੁਸ਼ੀ ਹੋਈ ਐ, ਗੋਂਦੀ ਆਖ ਰਿਹਾ ਸੀ, "ਦੋ ਕੀ ਚਾਰ ਬੋਤਲਾਂ ਪੀਓ, ਬੋਤਲਾਂ ਕੀਹਦੀਆਂ ਨੇ? ਆਪਾਂ ਮੋਰਚਾ ਜਿੱਤ ਲਿਆ, ਹੁਣ ਜੱਟ ਸਾਲਾ ਬੋਲ ਤਾਂ ਨਹੀਂ ਜਾਊ, ਫਿਰਦਾ ਸੀ ਪੂੰਛ ਚੱਕੀ। ਭਲਾ ਪੁੰਨ ਦੀ ਚੀਜ਼ ਕਿਸੇ ਨੇ ਮੁੜਵਾਈ ਐ ਅੱਜ ਤਾਈਂ, ਧਰਤੀ ਦੀ ਕੰਡ 'ਤੇ ਕਿਧਰੇ?" ਆਪਣੇ ਕਿਰਾਏ ਜੋਗੇ ਪੈਸੇ ਰੱਖ ਕੇ ਬਾਕੀ ਦੇ ਨੋਟ ਗੋਂਦੀ ਨੇ ਨੰਬਰਦਾਰ ਨੂੰ ਫੜਾ ਦਿੱਤੇ ਤੇ ਕਹਿੰਦਾ, "ਲਓ, ਖਾਓ ਪੀਓ, ਮੌਜਾਂ ਕਰੋ, ਪਰ ਮੈਂ ਤਾਂ ਚੱਲਿਆ ਪਿੰਡ ਨੂੰ। ਮੈਂ ਕੀ ਕਰੂੰ, ਤੁਸੀਂ ਆ ਜਿਓ ਮਗਰੋਂ, ਜਦੋਂ ਤੁਹਾਡਾ ਚਿੱਤ ਕਰੇ।" ਨੰਬਰਦਾਰ ਕਹਿੰਦਾ, "ਓਏ ਦੇਵਤਾ, ਐਨੇ ਤਾਂ ਬਹੁਤੇ ਐ, ਬੱਸ ਆਹ ਪੰਜਾਹ ਰੁਪਈਏ ਬਹੁਤ ਐ, ਆ ਫੜ।" ਉਹਨੇ ਤੀਹ ਚਾਲੀ ਦੇ ਨੋਟ ਗੋਂਦੀ ਨੂੰ ਮੋੜ ਕੇ ਦੇ ਦਿੱਤੇ ਤੇ ਕਹਿਣ ਲੱਗਿਆ, "ਕੁਛ ਘਰ ਨੂੰ ਵੀ ਲੈ ਜਾ, ਕੋਈ ਲੱਡੂ ਪਿੰਨੀ, ਦਾਦੀ ਨੂੰ ਵੀ ਖੁਸ਼ ਕਰ ਦੇ, ਉਡੀਕਦੀ ਹੋਊ।" ਪਿੰਡ ਵਿੱਚ ਗੋਂਦੀ ਦੇ ਮੁਕੱਦਮਾ ਜਿੱਤਣ ਦੀਆਂ ਗੱਲਾਂ ਹੁੰਦੀਆਂ। ਬਾਹਮਣ ਨੇ ਅੜੀ ਪੁਗਾਤੀ, ਦੇਖ ਲੋ, ਹਿੰਡ ਨਹੀਂ ਛੱਡੀ, ਗੋਡੀ ਲਵਾਤੀ ਕੇਰਾਂ ਤਾਂ ਜੱਟ ਦੀ, ਲੱਗ ਭਾਵੇਂ ਆਪ ਦੀ ਵੀ ਬੁੱਥ ਗਈ। ਵਿੱਚ-ਵਿੱਚ ਕਈ ਇਹ ਕਹਿੰਦੇ ਸਨ, ਦੋ ਵਿੱਘੇ ਖਾਤਰ ਆਪਦੀ ਤਿੰਨ ਕਿੱਲੇ ਨੀ ਫੂਕ ਲਈ, ਪੁੱਠੀ ਖੋਪੜੀ ਲੱਗਦੀ ਆ ਬਾਹਮਣ ਦੇ, ਕੀ ਕੱਢ ਲਿਆ ਉਹਦੇ ਵਿੱਚੋਂ? ਤੀਰਥ ਨੇ ਵੀ ਕੀ ਖੱਟ ਲਿਆ? ਦੋਵੇਂ ਬੇਅਕਲ ਟੱਕਰ ਪਏ। ਤੇ ਫੇਰ ਕੋਈ ਆਖਦਾ, ਜਿਹਨੇ ਖੱਟਣਾ ਸੀ ਉਹ ਖੱਟ ਗਿਆ, ਝੰਡਾ ਪੰਜ ਕਿੱਲੇ ਮਾਂਜ ਗਿਆ। ਤੀਰਥ ਨੇ ਕੀ ਥੋੜ੍ਹਾ ਪੈਸਾ ਲਾਇਆ, ਭਾਈ ਗੁੰਜਾਇਸ਼ ਸੀ, ਘਰੋਂ ਹੀ ਸਾਰੀ ਗਿਆ, ਪੱਟਿਆ ਤਾਂ ਗਿਆ ਬਾਹਮਣ। ਕੋਈ ਹੋਰ ਗੋਂਦੀ ਦਾ ਝੋਰਾ ਕਰਦਾ। ਕੋਈ ਪਤੇ ਦੀ ਆਖਦਾ, ਚੋਕ ਤਾਂ ਝੰਡੇ ਨੇ ਹੀ ਲਾਈ ਸੀ ਸੁਣਿਆ, ਤੀਰਥ ਨੂੰ ਵੀ ਤੇ ਗੋਂਦੀ ਨੂੰ ਵੀ। ਵਿੱਚੋਂ ਜਿਹੜੀ ਗੱਲ ਹੈਗੀ ਸੀ, ਹੈਗੀ ਸੀ, ਦੋਹਾਂ ਦੀ ਲੜਾਈ 'ਚੋਂ ਝੰਡੇ ਨੇ ਹੀ ਖੱਟਿਆ ਜਾਂ ਫਿਰ ਪਾਖਰ ਤੇ ਪ੍ਰੀਤਮ ਦਾ ਨੁਕਲ ਪਾਣੀ ਚੱਲਦਾ ਰਿਹਾ ਬਾਹਮਣ ਦੇ ਸਿਰੋਂ ਢਾਈ ਤਿੰਨ ਸਾਲ। ਗੋਂਦੀ ਅਗਵਾੜ ਵਿੱਚ ਹਿੱਕ ਕੱਢ ਕੇ ਤੁਰਦਾ, ਖੰਗੂਰਾ ਮਾਰਦਾ, ਦੂਜੇ ਬਾਹਮਣਾਂ ਕੋਲ ਹੁੱਬ-ਹੁੱਬ ਗੱਲਾਂ ਕਰਦਾ। ਉਹਦੀ ਪਿੱਠ ਪਿੱਛੇ ਲੋਕ ਆਖਦੇ, ਬਾਹਮਣ ਨੇ ਉੱਜੜਨਾ, ਹੋਰ ਕੀ ਐ, ਫਿਰਦਾ ਪਾਊਆਂ ਦੀ ਫਿਟਕ-ਫਿਟਕ ਕਰਦਾ। ਦੋ ਵਿੱਘਿਆਂ ਨੂੰ ਚਿੱਤੜਾਂ 'ਚੋਂ ਲੈ ਲੇ, ਪੰਜ ਕਿੱਲਿਆਂ ਨਾਲੋਂ ਦੋ ਵਿੱਘੇ ਚੰਗੇ ਐ, ਆਪਦੀ ਹੀ ਸਾਂਭ ਲੈਂਦਾ, ਉਹੀ ਬਹੁਤ ਸੀ।
ਉਹਨਾਂ ਦਿਨਾਂ ਵਿੱਚ ਹੀ ਦੋ ਸਾਲਾਂ ਬਾਅਦ ਬਦਰੀ ਨਰਾਇਣ ਪਿੰਡ ਆਇਆ। ਪਿਓ ਦੀ ਬੇਅਕਲੀ ਦੇਖ ਕੇ ਉਹ ਪਿੰਡ ਵਿੱਚ ਲੋਕਾਂ ਸਾਹਮਣੇ ਬੋਲਣ ਜੋਗਾ ਨਹੀਂ ਸੀ। ਉਹਨਾਂ ਦੀ ਗੁਆਂਢਣ ਅਤਰੀ ਬੁੜ੍ਹੀ ਨੇ ਤਾਂ ਆਖ ਵੀ ਦਿੱਤਾ, "ਬੇ ਬਦਰੀ, ਆਪ ਤਾਂ ਪੜ੍ਹਿਆ ਫਿਰਦੈਂ, ਮਾਰ ਥੱਬਾ ਜਮਾਤਾਂ ਦਾ, ਗੋਂਦੀ ਨੂੰ ਵੀ ਅਕਲ ਦੇ ਦੇ ਕੋਈ। ਪਿਓ ਦਾਦੇ ਦੀ ਫੂਕੀ ਜਾਂਦਾ ਐ, ਆਖਰ ਨੂੰ ਤਾਂ ਤੈਨੂੰ ਹੀ ਚੁਗਣੇ ਪੈਣੇ ਆ ਇਹ ਕੰਡੇ ਜਿਹੜੇ ਉਹ ਬੀਜੇ ਹੋਏ ਨੇ।" ਬਦਰੀ ਨੂੰ ਬਹੁਤ ਚਿੜ ਚੜ੍ਹੀ। ਗੁੱਸਾ ਜਿਹਾ ਹੋ ਕੇ ਉਹ ਬੋਲਿਆ, "ਬਾਹਮਣਾਂ ਕੋਲ ਜ਼ਮੀਨ ਦਾ ਕੀ ਕੰਮ ਤਾਈ? ਜਿਵੇਂ ਆਈ ਹੋਣੀ ਐ ਕਦੇ, ਉਵੇਂ ਜਾਊ। ਸਾਡੇ ਪੜਦਾਦੇ ਜਾਂ ਨੱਕੜਦਾਦੇ ਨੂੰ, ਜਾਂ ਉਹਦੇ ਪੜਦਾਦੇ ਜਾਂ ਨੱਕੜਦਾਦੇ ਨੂੰ। ਕਿਸੇ ਜੱਟ ਨੇ ਹੀ ਇਹ ਜ਼ਮੀਨ ਪੁੰਨ ਕਰਕੇ ਦਿੱਤੀ ਹੋਣੀ ਐ। ਹੁਣ ਜੱਟਾਂ ਕੋਲ ਹੀ ਮੁੜ ਕੇ ਜਾਊ। ਹੋਰ ਕੀ, ਮੰਗ ਖਾਣੀ ਜਾਤ ਨੂੰ ਜ਼ਮੀਨ ਕੀ ਆਖੇ?" ਬੁੜ੍ਹੀ ਮੁੜ ਕੇ ਨਹੀਂ ਬੋਲੀ। ਬਦਰੀ ਨੇ ਨਾ ਪਿਓ ਨੂੰ ਕੁਝ ਆਖਿਆ ਤੇ ਨਾ ਹੀ ਮਾਂ ਨਾਲ ਇਸ ਸੰਬੰਧੀ ਗੱਲ ਕੀਤੀ। ਪਿਓ ਨੂੰ ਤਾਂ ਬੁਲਾਇਆ ਤੱਕ ਵੀ ਨਹੀਂ। ਮਾਂ ਨਾਲ ਹੋਰ ਹੀ ਇੱਧਰ-ਉੱਧਰ ਦੀਆਂ ਗੱਲਾਂ ਕਰਦਾ ਰਿਹਾ। ਦੁਪਹਿਰ ਜਿਹੇ ਆਇਆ ਸੀ। ਰੋਟੀ ਖਾਧੀ ਤੇ ਪਿਛਲੇ ਪਹਿਰ ਦੀ ਚਾਹ ਪੀ ਕੇ ਆਪਣਾ ਝੋਲਾ ਮੋਢੇ ਲਟਕਾਇਆ ਤੇ ਚਲਿਆ ਗਿਆ। ਪਤਾ ਨਹੀਂ ਕਿੱਧਰੋਂ ਆਇਆ ਸੀ ਤੇ ਕਿੱਧਰ ਨੂੰ ਜਾਣਾ ਸੀ। ਪਹਿਲਾਂ ਨਾਲੋਂ ਸਿਹਤ ਵੀ ਕਮਜ਼ੋਰ ਸੀ ਤੇ ਮੱਥਾ ਚਿੰਤਾਤੁਰ। ਤੀਰਥ ਅੰਦਰੋਂ ਅੰਦਰੀ ਬਹੁਤ ਨਮੋਸ਼ੀ ਮੰਨ ਗਿਆ। ਆਪਣੇ ਕੀਤੇ ਉੱਤੇ ਉਹ ਪਛਤਾਉਂਦਾ ਵੀ। ਉਹਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਝੰਡੇ ਨੇ ਬਾਹਮਣ ਦੀ ਜ਼ਮੀਨ ਹਥਿਆਉਣ ਲਈ ਹੀ ਇਹ ਤਾਣਾ-ਬਾਣਾ ਤਣਿਆ ਸੀ। ਉਹਨੂੰ ਖਾਮਖਾਹ ਬਾਹਮਣ ਦੇ ਖਿਲਾਫ ਝੁੱਕ ਦਿੱਤਾ। ਇਹ ਦੋ ਵਿੱਘੇ ਤਾਂ ਉਹਨਾਂ ਕੋਲ ਕਦੋਂ ਦੀ ਨਹੀਂ ਸੀ ਤੇ ਹੁਣ ਇਸ ਦੋ ਵਿੱਘੇ ਨੇ ਕਿਹੜਾ ਉਹਨਾਂ ਨੂੰ ਵੱਡਾ ਜ਼ਗੀਰਦਾਰ ਬਣਾ ਦੇਣਾ ਸੀਗਾ। ਪਰ ਆਪਣੇ ਚਿੱਤ ਵਿੱਚ ਹੀ ਉਹ ਗੋਂਦੀ ਉੱਤੇ ਵੀ ਖਿਝਦਾ, ਉਹਨੂੰ ਗਾਲ੍ਹਾਂ ਕੱਢਣ ਲੱਗਦਾ, ਕੰਜਰ ਦੇ ਬਾਹਮਣ ਨੇ ਹਿੰਡ ਨਹੀਂ ਛੱਡੀ। ਆਪਦੀ ਜ਼ਮੀਨ ਤਾਂ ਫੂਕ ਲਈ, ਪਰ ਮੇਰੀ ਦੋ ਵਿੱਘਿਆਂ ਨੂੰ ਅੰਨ੍ਹੇ ਵਾਲਾ ਜੱਫਾ ਨਹੀਂ ਛੱਡਿਆ। ਤੀਰਥ ਨੂੰ ਮਿਰਖੇ ਫੌਜੀ ਨੇ ਇੱਕ ਸੀਖ ਦਿੱਤੀ, ਸਰਕਾਰ ਚੋਂ ਤਾਂ ਹਾਰ ਗਿਆ ਤੂੰ, ਹੁਣ ਇੱਕ ਦੂਜਾ ਹਥਿਆਰ ਵਰਤ ਕੇ ਦੇਖ। ਬਾਹਮਣ ਮਾਣ ਤਾਣ ਦਾ ਭੁੱਖਾ ਬਹੁਤ ਐ। ਗਵਾੜ ਦਾ ਇਕੱਠ ਕਰ ਲੈ, ਪੈਰਾਂ 'ਤੇ ਪੱਗ ਰੱਖ ਦੇ, ਤੇਰਾ ਕੀ ਘਸਣਾ? ਬਾਹਮਣ ਜ਼ਮੀਨ ਨਾ ਛੱਡੇ ਤਾਂ ਮੈਨੂੰ ਨੀਵੇਂ ਥਾਂ ਖੜ੍ਹਾ ਕਰ ਲਈਂ। ਮੈਂ ਚੰਗੀ ਤਰ੍ਹਾਂ ਜਾਣਦਾ ਇਸ ਬਾਹਮਣ ਦੀ ਜੜੀ ਨੂੰ। ਤੀਰਥ ਪਾਖਰ ਨੰਬਰਦਾਰ ਕੋਲ ਗਿਆ। ਉਹਨੇ ਪ੍ਰੀਤ ਨਾਲ ਵੀ ਇਹ ਗੱਲ ਕੀਤੀ, ਨਾਜ਼ਰ ਦੀ ਸਲਾਹ ਵੀ ਲੈ ਲਈ। ਝੰਡੇ ਦੇ ਮੁੰਡੇ ਹਰਦਿੱਤ ਨੂੰ ਵੀ ਪੁੱਛ ਲਿਆ। ਸਾਰੇ ਕਹਿੰਦੇ, ਇਹ ਵੀ ਦੇਖ ਲੈ, ਜ਼ਮੀਨ ਨਹੀਂ ਛੱਡੂ, ਤੇਰਾ ਕੁਛ ਤੋੜ ਤਾਂ ਨਹੀਂ ਲੈ ਜਾਊ। ਪਾਖਰ ਉਲਟ ਪਾਸੇ ਹੋ ਬੈਠਾ। ਉਹ ਪਹਿਲਾਂ ਗੋਂਦੀ ਨਾਲ ਤੁਰੇ ਦੀ ਵਿਊ ਵੀ ਲਾਹੁਣੀ ਚਾਹੁੰਦਾ ਸੀ। ਤੀਰਥ ਨੂੰ ਕਹਿੰਦਾ, ਨਹੀਂ ਮੰਨੂ ਬਾਹਮਣ ਤਾਂ ਸਾਰਾ ਗਵਾੜ ਏਕਾ ਕਰਕੇ ਦੇਹਲੀ ਚੜ੍ਹਨੋਂ ਵੀ ਹਟਾ ਦਿਆਂਗੇ। ਹੋਰ ਬਾਹਮਣ ਥੋੜ੍ਹੇ ਆ ਗਵਾੜ 'ਚੋਂ। ਗਵਾੜ ਦਾ ਇਕੱਠ ਦੇਖ ਕੇ ਤਾਂ ਚੂਲੀ-ਚੂਲੀ ਮੂਤੂ ਗੋਂਦੀ। ਜਜਮਾਨ ਨਹੀਂ ਉਹ ਛੱਡ ਸਕਦਾ, ਜ਼ਮੀਨ ਛੱਡ ਦੂ। ਇਹ ਵੀ ਦੇਖ ਲਓ ਤੁਸੀਂ।
ਬਹਿਲੋਕੇ ਅਗਵਾੜ ਵਿੱਚ ਕੁੱਲ ਚਾਲੀ ਘਰ ਸਨ। ਪੱਚੀ ਘਰ ਜੱਟਾਂ ਦੇ ਤੇ ਬਾਕੀ ਪੰਦਰਾਂ ਤਰਖਾਣਾਂ, ਛੀਂਬਿਆਂ, ਬਾਣੀਆਂ, ਖੱਤਰੀਆਂ, ਝਿਉਰਾਂ ਤੇ ਨਾਈਆਂ ਦੇ ਸਨ। ਇੱਕ ਘਰ ਗੋਂਦੀ ਬਾਹਮਣ ਦਾ। ਤੀਰਥ ਘਰ-ਘਰ ਜਾ ਕੇ ਕਹਿ ਆਇਆ ਕਿ ਕੱਲ੍ਹ ਨੂੰ ਤੜਕੇ ਸੰਦੇਹਾਂ ਹੀ ਸੱਥ ਵਿੱਚ ਇਕੱਠ ਹੈ, ਇੱਕ-ਇੱਕ ਬੰਦਾ ਜ਼ਰੂਰ ਆਵੇ। ਦੂਜੇ ਦਿਨ ਸਵੇਰੇ ਹੀ ਤੀਰਥ ਆਪ ਘਰੀਂ ਜਾ ਕੇ ਬੰਦਿਆਂ ਨੂੰ ਸੱਦ ਲਿਆਇਆ। ਜੱਟਾਂ ਦੇ ਵੀਹ ਬੰਦੇ ਆ ਗਏ। ਬਾਕੀ ਦੀਆਂ ਜਾਤਾਂ ਵਿੱਚੋਂ ਸੱਤ-ਅੱਠ ਬੰਦੇ ਹੀ ਆਏ। ਗੋਂਦੀ ਨੂੰ ਵੀ ਸੱਦ ਲਿਆ। ਪੈਰਾਂ ਵਿੱਚ ਲੱਕੜ ਦੇ ਪਊਏ, ਕੁੜਤਾ ਧੋਤੀ, ਸਿਰ ਉੱਤੇ ਖੱਟੀ ਪੱਗ ਤੇ ਮੋਢੇ ਲਾਲ ਪਰਨਾ, ਮੱਥੇ ਉੱਤੇ ਤਿਲਕ, ਹਰੀ ਓਮ ਹਰੀ ਓਮ ਬੋਲਦਾ ਉਹ ਸੱਥ ਵਿੱਚ ਆ ਖੜ੍ਹਾ ਹੋਇਆ। ਕਈਆਂ ਨੇ ਉਹਨੂੰ ਮਹਾਰਾਜ ਬੁਲਾਈ। ਗੋਂਦੀ ਹਰ ਇੱਕ ਦੀ ਮਹਾਰਾਜ ਦਾ ਜਵਾਬ ਦੇ ਰਿਹਾ ਸੀ ਤੇ ਅਸੀਸ ਵੀ, ਸੁਖੀ ਰਹੋ। ਜਦੋਂ ਸਾਰਾ ਇਕੱਠ ਬੱਝ ਗਿਆ ਤਾਂ ਸਭ ਤੋਂ ਪਹਿਲਾਂ ਹਰਦਿੱਤ ਨੇ ਹੀ ਗੱਲ ਛੇੜੀ। ਦੇਖ ਦੇਵਤਾ ਗੋਂਦੀ ਰਾਮ, ਗਵਾੜ ਦਾ ਤੇਰੇ ਨਾਲ ਪੁਸ਼ਤਾਂ ਦਾ ਸੰਬੰਧ ਹੈ। ਤੂੰ ਕੁੱਲ ਪੁਰੋਹਿਤ ਐ ਸਾਰੇ ਗਵਾੜ ਦਾ, ਹੈਂ ਕਿ ਨਹੀਂ? ਹਾਂ ਮਹਾਰਾਜ, ਇਹਦੇ 'ਚੋਂ ਕੀ ਝੂਠ ਹੈ? ਗੋਂਦੀ ਗਲ ਵਿੱਚ ਲਾਲ ਪਰਨਾ ਪਾ ਕੇ ਹੱਥ ਬੰਨ੍ਹੀ ਖੜ੍ਹਾ ਸੀ। ਇਹ ਤੀਰਥ ਸੂੰਹ ਦੇ ਬੁਲਾਏ ਐ ਸਭ, ਇਕੱਠ ਕੀਤਾ ਤੇਰੇ ਜਜਮਾਨਾਂ ਦਾ। ਲੈ ਮੈਂ ਤਾਂ ਐਨੀ ਕਹਿਣਾ, ਇਹਦੀ ਮੋੜੀਂ ਨਾ। ਹੱਥ ਵਿਚਲਾ ਡੱਕਾ ਤੋੜ ਕੇ ਹਰਦਿੱਤ ਨੇ ਥੱਲੇ ਸੁੱਟ ਦਿੱਤਾ। ਲਓ, ਮੇਰੇ ਵਾਸਤੇ ਤਾਂ ਤੁਸੀਂ ਸਾਰੇ ਜਜਮਾਨ ਹੀ ਓ। ਤੀਰਥ ਸੂੰਹ ਕੀ ਤੇ ਤੁਸੀਂ ਸਾਰੇ ਕੀ, ਹੁਕਮ ਕਰੋ, ਮੈਂ ਕਦੋਂ ਭੱਜਦਾਂ ਤੁਹਾਡੇ ਕੋਲੋਂ। ਗੋਂਦੀ ਲਿੱਸੋ ਲਿੱਸ ਲਾਹੀਂ ਬੈਠਾ ਸੀ ਤੇ ਫਿਰ ਤੀਰਥ ਨੇ ਆਪਣੇ ਸਿਰ ਦਾ ਸਾਫਾ ਲਾਹ ਕੇ ਗੋਂਦੀ ਦੇ ਪੈਰਾਂ ਵੱਲ ਕੀਤਾ। ਗੋਂਦੀ ਬਿਲਕ ਉੱਠਿਆ, ਇਹ ਕੀ, ਇਹ ਕੀ, ਤੀਰਥ ਸਿਆਂ, ਸਿਆਣਾ ਬਣ, ਇਹ ਕੀ ਕਰਨ ਲੱਗਿਆ, ਕਮਲਾ ਤਾਂ ਨਹੀਂ ਹੋ ਗਿਆ? ਤੇ ਤੀਰਥ ਦੇ ਹੱਥੋਂ ਪੱਗ ਖੋਹ ਕੇ ਗੋਂਦੀ ਨੇ ਉਹਦੇ ਸਿਰ ਉੱਤੇ ਮੱਲੋ-ਮੱਲੀ ਰੱਖ ਦਿੱਤੀ। ਤੀਰਥ ਗਿੜਗੜਾਇਆ, ਬਾਬਾ ਆਪਾਂ ਕਚਹਿਰੀਆਂ 'ਚ ਵੀ ਲੜਨ ਗਏ, ਸਭ ਕਰ ਲਿਆ, ਤੂੰ ਜਿੱਤ ਗਿਆ, ਪਰ ਮੈਂ ਤੈਨੂੰ ਐਨੇ ਭਰੇ ਇਕੱਠ ਵਿੱਚ ਕਹਿਣਾ, ਮੇਰੀ ਬੇਨਤੀ ਹੈ, ਮੇਰੇ ਪਿਓ ਨੇ ਜਿਹੜੀ ਤੇਰੇ ਪਿਓ ਨੂੰ ਤੈਨੂੰ ਸਮਝ ਪੁੰਨ ਕਰਕੇ ਦਿੱਤੀ ਸੀ, ਉਹ ਮੈਨੂੰ ਮੋੜ ਦੇ। ਪਾਖਰ ਹੁਣ ਤੱਕ ਚੁੱਪ ਬੈਠਾ ਸੀ, ਉੱਠਿਆ ਤੇ ਬੋਲਿਆ, ਗੋਂਦੀ ਰਾਮ ਭਾਈ, ਇਹ ਪੰਚਾਇਤ ਹੈ, ਪੰਚਾਇਤ ਸਰਕਾਰ ਨਾਲੋਂ ਉੱਚੀ ਹੁੰਦੀ ਹੈ। ਪੈਰੀਂ ਪੱਗ ਰੱਖਤੀ ਤੀਰਥ ਨੇ, ਹੁਣ ਐਦੂੰ ਵੱਧ ਕੀ ਚੀਜ਼ ਰਹਿ ਗਈ? ਪ੍ਰੀਤਮ ਕਹਿੰਦਾ, ਗੋਂਦੀ ਰਾਮਾ, ਦਿਖਾ ਦੇ ਦਰਿਆ ਦਿਲੀ, ਬਾਦਸ਼ਾਹ ਆਦਮੀ ਐ ਤੂੰ, ਦੋ ਵਿੱਘੇ ਤੇਰੇ ਲਈ ਕੀ ਜ਼ਿਆਦਾ ਹੈ? ਸਾਰਾ ਗਵਾੜ ਤੈਨੂੰ ਕਹੀ ਜਾਂਦਾ, ਸਾਰੀ ਉਮਰ ਤੇਰੀ ਜੁੱਤੀ ਸਿਰ ਤੇ ਰਹੂ ਇਹਨਾਂ ਦੇ। ਮਾਣ ਤਾਣ ਨਾਲੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ ਦੁਨੀਆ 'ਚ। ਦੂਜਿਆਂ ਨੂੰ ਚੁੱਪ ਜਿਹੇ ਹੋਏ ਦੇਖ ਕੇ ਮਿਲਖਾ ਫੌਜੀ ਬੋਲਿਆ, ਗੋਬਿੰਦ ਰਾਮ ਨਰ ਬ੍ਰਾਹਮਣ ਐ, ਫੇਰ ਵੀ ਦਲੇਰ ਐ, ਇਹਦੇ ਵਾਸਤੇ ਕੀ ਵੱਡੀ ਚੀਜ਼ ਐ ਇਹ? ਨਾਜ਼ਰ ਕੁਝ ਨਹੀਂ ਬੋਲ ਰਿਹਾ ਸੀ। ਤੀਰਥ ਤੇ ਗੋਂਦੀ ਵੱਲ ਬਿਟਰ-ਬਿਟਰ ਝਾਕੀ ਜਾਂਦਾ ਸੀ। ਉਹਨੇ ਛੇਤੀ ਨਹਾ ਧੋ ਕੇ ਭਾਈ ਰੂਪੇ ਵੀ ਜਾਣਾ ਸੀ। ਉੱਠਿਆ ਤੇ ਐਨਾ ਕਹਿ ਕੇ ਘਰ ਨੂੰ ਤੁਰ ਪਿਆ, ਗੋਂਦੀ ਰਾਮਾ, ਇਕੱਠ ਤਾਂ ਗਵਾੜ ਨੇ ਕਿਸੇ ਗੱਲ ਨੂੰ ਹੀ ਕੀਤਾ ਹੈ।
ਛਾਪ ਦੇ ਲਾਣ। ਮੱਲਣ ਪਰਾਂ ਬੈਠਾ ਹੌਲੀ-ਹੌਲੀ ਕਿਸੇ ਨੂੰ ਕਹਿ ਰਿਹਾ ਸੀ, ਖੇਖਣ ਦੇਖੋ ਇਹਨਾਂ ਲੋਕਾਂ ਦੇ, ਪਹਿਲਾਂ ਤਾਂ ਬਾਹਮਣ ਦੀ ਸਾਰੀ ਗਹਿਣੇ ਧਰਾਤੀ, ਕੁੱਕੜਾਂ ਵਾਂਗੂ ਲੜਾਈ ਗਏ ਦੋਹਾਂ ਨੂੰ, ਹੁਣ ਟਸਣ ਦੇਖ ਕੀ ਕਰਦੇ ਐ। ਪੈਰੀਂ ਪੱਗ ਪਹਿਲਾਂ ਨਹੀਂ ਦੀਂਹਦੀ ਸੀ? ਪਹਿਲਾਂ ਤਾਂ ਰੋਹਬ ਦਿੰਦੇ ਸੀ ਇਹੀ ਲੋਕ, ਅਖੇ ਬਾਹਮਣਾ ਜ਼ਮੀਨ ਛੱਡ ਦੇ, ਨਹੀਂ ਤਾਂ ਦੇਖੀਂ ਫੇਰ। ਆਹ ਪਾਖਰ ਤੇ ਪ੍ਰੀਤ ਨੂੰ ਦੇਖ, ਕਿਵੇਂ ਉੱਲਰੇ ਪਏ ਐ ਤੀਰਥ ਕੰਨੀ। ਇਹੀ ਲੋਕ ਪਹਿਲਾਂ ਬਾਹਮਣ ਤੋਂ ਹੱਡ ਖਾਂਦੇ ਰਹੇ ਐ। ਤੀਰਥ ਨੇ ਇੱਕ ਵਾਰੀ ਫੇਰ ਆਪਣੀ ਪੱਗ ਨੂੰ ਹੱਥ ਪਾਇਆ। ਗੋਂਦੀ ਜਿਵੇਂ ਪਾਣੀ-ਪਾਣੀ ਹੋ ਗਿਆ ਹੋਵੇ, ਬੈਠਾ ਧਰਤੀ ਉੱਤੇ ਡੱਕੇ ਨਾਲ ਲੀਕਾਂ ਕੱਢ ਰਿਹਾ ਸੀ। ਇੱਕਦਮ ਖੜ੍ਹਾ ਹੋ ਕੇ ਬੋਲਿਆ, ਹਰੀ ਓਮ, ਹਰੀ ਓਮ, ਜਾ ਬਈ ਤੀਰਥ ਸਿਆਂ, ਛੱਡੀ ਤੈਨੂੰ ਜਿਹੜੇ ਪਾਸਿਓਂ ਮਰਜ਼ੀ, ਦੋ ਬਿੱਘੇ ਮਿਣ ਲੈ। ਇਕੱਠ ਵਿੱਚ ਰੌਲਾ ਪੈ ਗਿਆ। ਹਰ ਕੋਈ ਗੋਂਦੀ ਦੇ ਪੈਰੀਂ ਹੱਥ ਲਾ ਰਿਹਾ ਸੀ। ਗੋਂਦੀ ਨੂੰ ਲੱਗਦਾ, ਪੈਰੀਂ ਹੱਥ ਲਾਉਣ ਵਾਲਾ ਕੋਈ ਕੋਈ ਜਦੋਂ ਉਹਦੇ ਚਿਹਰੇ ਵੱਲ ਗੌਰ ਨਾਲ ਦੇਖਣ ਲੱਗਦਾ ਤਾਂ ਇਉਂ ਜਾਪਦਾ ਜਿਵੇਂ ਕਹਿ ਰਿਹਾ ਹੋਵੇ, ਗੋਂਦੀ, ਓਏ ਬਾਹਮਣਾ, ਅਸ਼ਕੇ ਤੇਰੀ ਅਕਲ ਦੇ, ਓਏ ਫਿੱਟੇ ਮੂੰਹ ਤੇਰੀ ਖੋਪੜੀ ਦਾ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।